ਕਾਂਗਰਸ ਪਾਰਟੀ ਦੇ ਜੁਝਾਰੂ ਵੀਰੋ, ਆਪਾਂ ਸਾਰੇ ਦੇਖ ਰਹੇ ਹਾਂ ਕਿ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਹੈ ਬੌਖਲਾਹਟ ਚ ਆ ਚੁੱਕੀ ਹੈ।
भाई, भाई, पीछे रह तू यार।
ਉਹ ਇਲੈਕਸ਼ਨ ਲੜਨ ਦੀ ਬਜਾਏ ਕਾਗਜ਼ ਰਿਜੈਕਟ ਕਰਕੇ ਤੇ ਉਹ ਸਿੱਧੇ ਮੈਂਬਰ ਬਣਨਾ ਚਾਹੁੰਦੇ, ਕਿਉਂਕਿ ਵੋਟਾਂ ਉਹਨਾਂ ਦੇ ਨਾਲ ਕੋਈ ਰਹੀ ਨਹੀਂ, ਕੰਮ 4 ਸਾਲਾਂ, 3.5 ਸਾਲਾਂ 'ਚ ਕੁਝ ਕੀਤਾ ਨਹੀਂ, ਡਿਵੈਲਪਮੈਂਟ ਬਿਲਕੁਲ ਬੰਦ ਹੈ। ਤੇ ਉਹ ਚਾਹੁੰਦੇ ਕਿ ਅਸੀਂ ਲੋਕਾਂ ਦੇ ਕਾਗਜ਼, ਲੋਕਾਂ ਨੂੰ ਡਰਾ ਕੇ ਤੇ ਅਸੀਂ ਉਹ ਮੈਂਬਰ ਬਣਾ ਕੇ ਆਪਣੀ ਵਾਹ ਵਾਹ ਖੱਟੀਏ। ਪਰ ਵੀਰੋ, ਇਸ ਇਲੈਕਸ਼ਨ ਦੇ ਵਿੱਚ ਸਾਰਾ ਇਹ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਏਗਾ। ਇਹਨਾਂ ਦੀ ਜ਼ਮਾਨਤਾਂ ਰਿਜੈਕਟ ਜਿਹੜੀਆਂ ਜ਼ਬਤ ਹੋਣਗੀਆਂ। ਸੋ ਇਸ ਕਰਕੇ ਤਕੜੇ ਹੋ ਕੇ, ਮੈਂ ਇਸ ਤੋਂ ਆਉਣ ਤੋਂ ਪਹਿਲਾਂ ਜਦੋਂ ਮੈਨੂੰ ਪਤਾ ਲੱਗਿਆ ਕਿ ਇੱਥੇ ਧਰਨਾ ਦਿੱਤਾ ਗਿਆ, ਮੈਂ ਡੀਸੀ ਮੈਡਮ ਨਾਲ ਵੀ ਟੈਲੀਫੋਨ ਤੇ ਗੱਲ ਕੀਤੀ ਹੈ। ਮੈਂ ਕਿਹਾ ਕਿ ਕਾਗਜ਼ ਤੁਸੀਂ ਰਿਜੈਕਟ ਨਾ ਕਰਾਓ, ਉਹਨਾਂ ਦੇ ਵੀ ਕੋਈ ਰਿਜੈਕਟ ਨਾ ਕਰੋ। ਉਹਨਾਂ ਨੂੰ ਕਹੋ ਕਿ ਇੱਥੇ ਜਿਹੜੇ ਇਲੈਕਸ਼ਨ ਆ ਕੇ ਫਾਈਟ ਕਰਨ, ਇਲੈਕਸ਼ਨ ਲੜਨ, ਤਾਂ ਪਤਾ ਲੱਗ ਜਾਏਗਾ। ਸੋ ਇਸ ਕਰਕੇ ਉਹ ਵੀ ਕਹਿ ਰਹੇ ਸੀ ਕਿ ਮੈਂ ਦੇਖ ਰਹੀ ਹਾਂ, ਅਸੀਂ ਆਰਓ ਦੇ ਜੁੰਮੇ ਲਾਇਆ ਕਿ ਇਹਨੂੰ ਵੇਖੋ ਕਿਹਦੇ ਵਿੱਚ ਕੀ ਗਲਤੀ ਹੈ। ਜੇ ਕਾਗਜ਼ ਸਹੀ ਨੇ ਤਾਂ ਉਹਨਾਂ ਨੂੰ ਪੂਰੇ ਉਹਨਾਂ ਦਾ ਜਿਹੜੇ ਚੋਣ ਨਿਸ਼ਾਨ ਵਗੈਰਾ ਭੇਜੋ। ਥੋੜ੍ਹੀ ਦੇਰ ਲਈ ਉਹ ਤੁਹਾਨੂੰ ਦੁਬਾਰਾ ਜਿਹੜਾ ਫਿਰ ਪਤਾ ਕਰਕੇ ਦੱਸੂਗਾ ਕਿ ਕੀ ਉਹਨਾਂ ਦੀ ਜਿਹੜਾ ਕੀਤਾ ਹੈ। ਪਰ ਇਹ ਜਿਹੜੇ ਸਿਸਟਮ ਨੂੰ ਖਰਾਬ ਕਰਨ ਵਿੱਚ ਲੱਗੀ ਹੈ ਸਰਕਾਰ, ਇਹ ਕਦੇ ਇਹਨਾਂ ਨੂੰ ਜਿਹੜਾ ਇਹ ਦੇਖਣਾ ਪਏਗਾ, ਇਹਨਾਂ ਨੂੰ ਵੀ ਆਪਦਾ ਸੋਚਣਾ ਪਏਗਾ ਕਿ ਅਸੀਂ ਕੀ ਕਰਦੇ ਰਹੇ। ਸੋ ਇਸ ਕਰਕੇ ਕਾਂਗਰਸ ਦੇ ਜਿਹੜੇ ਸਾਰੇ ਕੈਂਡੀਡੇਟ ਹੈ ਸਾਡੇ, 100 ਦੇ 100% ਜਿਹੜੀ ਜਿੱਤ ਹਾਸਲ ਕਰਨਗੇ ਤੇ ਜਿੱਥੇ ਕਿਤੇ ਕੋਈ ਰਿਜੈਕਟ ਹੋਏਗੇ ਤਾਂ ਜਿਹੜੇ ਮੈਂ ਸਮਝਦਾ ਕਿ ਉਹਨਾਂ ਦੇ ਖਿਲਾਫ ਆਪਾਂ ਕੇਸ ਵੀ ਜਿਹੜਾ ਹੈ ਉਹ ਇਲੈਕਸ਼ਨ ਕਮਿਸ਼ਨ ਨੂੰ ਪਾ ਸਕਦੇ ਹਾਂ। ਸੋ ਇਸ ਕਰਕੇ ਅੱਜ ਦਾ ਜਿਹੜਾ ਦਿਨ ਹੈ, ਇਹ ਤੁਸੀਂ ਧਰਨੇ ਤੇ ਬੈਠੋ, ਥੋੜ੍ਹਾ ਦੇਰ ਹੋਰ ਇੰਤਜ਼ਾਰ ਕਰੋ, ਉਹਦੇ ਨਾਲ ਦੁਬਾਰਾ ਗੱਲ ਕਰਕੇ ਮੈਂ ਫਿਰ ਤੁਹਾਨੂੰ ਦੱਸੂਗਾ ਕਿ ਉਹਨਾਂ ਦੀ ਕੀ ਸਿਸਟਮ ਨੂੰ ਸਹੀ ਕੀਤਾ ਜਾਂ ਨਹੀਂ ਕੀਤਾ। ਬਾਕੀ ਜੋ ਧੱਕੇਸ਼ਾਹੀ ਇਹ ਕਰ ਰਹੇ, ਇਹਨਾਂ ਨੂੰ ਇਹ ਗੱਲ ਦੇਣੀ ਆਊਗੀ। ਸੋ ਮੈਂ ਜ਼ਿਆਦਾ ਲੰਬਾ ਨਾ ਜਾਂਦਾ, ਕਿਉਂਕਿ ਕਾਫੀ ਜਗ੍ਹਾ ਤੇ ਹੋਰ ਵੀ ਜਾ ਕੇ ਟਾਈਮ ਦਿੱਤਾ ਸੀ। ਮੈਨੂੰ ਤਾਂ ਨੇਤਾ ਜੀ ਨੇ, ਪਿੰਕੀ ਸਾਹਿਬ ਨੇ ਕਿਹਾ ਕਿ ਉਹਨਾਂ ਦੇ ਧਰਨੇ ਜ਼ਰੂਰ ਜਾ ਕੇ ਆਣਾ ਹੈ। ਸੋ ਇਸ ਕਰਕੇ ਇਸ ਨੂੰ ਆਪਣਾ ਹੱਕ ਲੈਣ ਵਾਸਤੇ ਸਾਨੂੰ ਸੰਘਰਸ਼ ਜਿਹੜਾ ਕਰਨ ਦੀ ਲੋੜ ਹੈ, ਕਰਦੇ ਰਹਿਣਾ ਚਾਹੀਦਾ ਹੈ। ਸੋ ਇਸ ਕਰਕੇ ਅਸੀਂ ਤੁਹਾਡੇ ਨਾਲ ਹੈ, ਮੋਢੇ ਨਾਲ ਮੋਢਾ ਜੋੜ ਕੇ ਖੜਾਂਗੇ। ਜਿਹੜੇ ਕੈਂਡੀਡੇਟਾਂ ਦੇ ਕਾਗਜ਼ ਜਿਹੜੇ ਰਿਜੈਕਟ ਨਹੀਂ ਹੋਏ, ਜਿਨ੍ਹਾਂ ਨੂੰ ਚੋਣ ਨਿਸ਼ਾਨ ਮਿਲ ਗਏ, ਉਹ ਵੀ ਆਪੋ ਆਪਣੇ ਪਿੰਡਾਂ ਵਿੱਚ, ਆਪੋ ਆਪਣੇ ਏਰੀਏ ਦੇ ਵਿੱਚ ਜਿੱਥੇ ਕਿਤੇ